SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਹੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ ਤੁਹਾਡੀ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਅਮਰੀਕਾ ਦੀ। ਅਮਰੀਕਾ ਦੇ ਵਿੱਚੋਂ ਜਿਹੜੀ ਖਬਰ ਆ ਰਹੀ ਹੈ Punjabi ਮੁੰਡੇ ਨੂੰ ਲੈ ਕੇ ਸਾਹਮਣੇ, ਸੋਸ਼ਲ ਮੀਡੀਆ ਦੇ ਉੱਪਰ ਵੀ ਉਹਦੀ ਬਹੁਤ ਜ਼ਿਆਦਾ ਚਰਚਾ ਹੈ ਜੀ। ਕਹਿੰਦੇ ਅਮਰੀਕਾ ਦੇ ਵਿੱਚ ਗਲਤ ਯੂ ਟਰਨ ਲੈਣ ਵਾਲੇ ਮੁੰਡੇ ਤੇ ਪੰਜਾਬੀਆਂ ਦੀ ਕਾਫੀ ਹਮਦਰਦੀ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਜੀ ਕਿ ਹਰਜਿੰਦਰ ਸਿੰਘ ਆ ਜਿਹੜਾ, ਇਹ ਤਰਨ ਤਾਰਨ ਦੇ ਪਿੰਡ ਰਟੌਲ ਦਾ ਜੰਮਿਆ ਜਾਇਆ। ਇਹ ਜੀ 2018 ਦੇ ਵਿੱਚ ਡੌਂਕੀ ਲਾ ਕੇ ਗਿਆ ਜੀ ਅਮਰੀਕਾ ਦੇ ਵਿੱਚ ਏਜੰਟ ਨੂੰ ਪੈਸੇ ਦੇ ਕੇ। ਉਸ ਤੋਂ ਕੁਝ ਵਰਿਆਂ ਬਾਅਦ, ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ 22 ਦੇ ਵਿੱਚ ਹਰਮੀਤ ਸਿੰਘ ਇਹਦਾ ਭਰਾ ਜਿਹੜਾ ਕਿ ਟਰੱਕ ਚਲਾਉਣ ਦੇ ਵੇਲੇ ਨਾਲ ਦੀ ਸੀਟ ਦੇ ਉੱਤੇ ਬੈਠਾ, ਉਹ ਇਹਦਾ ਸਕਾ ਭਰਾ ਹੈਗਾ ਤੇ ਉਹ ਵੀ ਉੱਥੇ ਚਲਾ ਗਿਆ ਜੀ, ਡੌਂਕੀ ਲਾ ਕੇ ਹੀ ਉਹ ਗਿਆ। ਦੋਵਾਂ ਦੇ ਵਿੱਚੋਂ ਹਾਲੇ ਤੱਕ ਕੋਈ ਵੀ ਪੱਕਾ ਨਹੀਂ ਹੋਇਆ। ਤਾਂ ਇੱਕ ਤਾਂ ਗੱਲ ਇਹ ਆ। ਦੂਜੀ ਗੱਲ ਇਹ ਆ ਵੀ ਜਦੋਂ ਹੁਣ ਇਹਨੂੰ ਹਾਦਸਾਗ੍ਰਸਤ ਹੋਣ ਕਰਕੇ ਇਹਨੂੰ ਪੁਲਿਸ ਨੇ ਫੜ ਲਿਆ ਤੇ ਉਸ ਤੋਂ ਬਾਅਦ ਰਾਜਨੀਤੀ ਵੀ ਚੱਲੀ ਹੈ ਤੇ ਉਸ ਤੋਂ ਬਾਅਦ ਹਮਦਰਦੀ ਵੀ ਛਿੜੀ ਆ। ਕੋਈ ਕਿਵੇਂ ਬੋਲੀ ਜਾਂਦਾ, ਕੋਈ ਕਿਵੇਂ ਬੋਲੀ ਜਾਂਦਾ, ਪਰ ਗੱਲ ਇਹ ਵੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਨਾ ਬੜੀ ਵੀਡੀਓ ਵਾਇਰਲ, ਕਹਿ ਲਈਏ ਵੀ ਖਬਰ ਵਾਇਰਲ ਹੋਈ ਆ ਕਿ ਇਹਨੂੰ ਅਖੇ ਜੀ 45 ਸਾਲ ਦੀ ਸਜ਼ਾ ਹੋ ਗਈ ਆ, ਜਦ ਕਿ ਇਹ ਗੱਲ ਬਿਲਕੁਲ ਝੂਠੀ ਆ। ਨਿਯਮਾਂ ਦੇ ਮੁਤਾਬਕ ਜੇਕਰ ਇੱਕ ਬੰਦੇ ਦਾ ਕਤਲ ਹੋਇਆ ਹੋਵੇ, ਇੱਕ ਬੰਦਾ ਮਰਿਆ ਹੋਵੇ, ਉਹਨੂੰ 15 ਸਾਲ ਦੀ ਸਜ਼ਾ। ਇਹਦੇ ਕੋਲੋਂ ਤਿੰਨ ਦੀ ਜਾਨ ਗਈ ਹੈ, ਸ਼ਾਇਦ 45 ਸਾਲ ਦੀ ਸਜ਼ਾ ਹੋਵੇ ਸ਼ਾਇਦ, ਪਰ ਹਾਲੇ ਹੋਈ ਨਹੀਂ। ਪਰ ਸਾਡੇ Punjabi ਆ ਜਿਹੜੇ, ਉਹ ਕਾਹਲੇ ਬਹੁਤ ਪੈ ਜਾਂਦੇ ਵੀ ਭਾਈ ਸਜ਼ਾ ਹੋ ਹੀ ਗਈ ਆ। ਸੋ ਇਸ ਕਰਕੇ ਭਾਈ 45 ਸਾਲ ਦੀ ਸਜ਼ਾ ਹੋਣ ਦਾ ਡਰ ਆ, ਕਿਉਂਕਿ ਮੁੰਡਾ ਹੈਗਾ ਜੀ 28 ਸਾਲ ਦਾ। ਜੇ ਮੰਨ ਲਓ ਉਹਦੇ ਵਿੱਚ 45 ਸਾਲ ਪਾ ਲਈਏ ਤਾਂ ਉਹਦੀ ਤਾਂ ਜ਼ਿੰਦਗੀ ਦੇਖੋ ਕਿਹੜੀ ਥਾਂ ਤੋਂ ਕਿਹੜੀ ਥਾਂ ਤੇ ਪਹੁੰਚ ਜਾਂਦੀ ਆ। ਤੇ ਜਿਹੜਾ ਉਹਦਾ ਭਰਾ ਹੈਗਾ ਹਰਮੀਤ ਸਿੰਘ ਗ੍ਰਿਫਤਾਰ ਕੀਤਾ, ਉਹਨੂੰ ਵੀ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਪੁਲਿਸ ਨੇ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਵੀ ਉਹ ਵੀ 2 ਨੰਬਰ ਦੇ ਵਿੱਚ ਗਿਆ ਸੀ। ਜਿਹੜਾ ਉਹਨੇ ਯੂ ਟਰਨ ਲਿਆ ਫਲੋਰੀਡਾ ਸ਼ਹਿਰ ਦੇ ਵਿੱਚ, ਉਹ ਬਹੁਤ ਗਲਤ ਲੈ ਲਿਆ ਗਿਆ, ਉਹਨੇ ਗਲਤੀ ਕੀਤੀ ਆ, ਬੰਦੇ ਤਿੰਨ ਮਰੇ ਉਹਦੇ ਕੋਲੋਂ। ਇਹ ਗੱਲ ਸੱਚੀ ਆ ਕਿ ਭਾਈ ਉਹਨਾਂ ਦੇ ਪਰਿਵਾਰ ਨਾਲ ਵੀ ਹਮਦਰਦੀ ਕਰਨੀ ਬਣਦੀ ਆ। ਹੁਣ ਤੱਕ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਪਟੀਸ਼ਨ ਦੇ ਉੱਤੇ ਸਾਈਨ ਕੀਤੇ ਆ। ਹਾਲਾਂਕਿ ਇਸ ਪਟੀਸ਼ਨ ਦਾ ਅਮਰੀਕੀ ਕਾਨੂੰਨ ਦੇ ਮੁਤਾਬਕ ਕੀ ਅਰਥ ਹੋਊਗਾ ਇਹਦੇ ਬਾਰੇ ਤਾਂ ਪਤਾ ਨਹੀਂ। ਚਲੋ ਆਪਾਂ ਇਹਨੂੰ ਵੀ ਇਉਂ ਮੰਨ ਲੈਂਦੇ ਹਾਂ ਵੀ ਹਰਜਿੰਦਰ ਸਿੰਘ ਇਕੱਲਾ ਨਹੀਂ, ਅਸੀਂ ਨਾਲ 15, 18, 20 ਲੱਖ ਲੋਕ ਵੀ ਖੜੇ ਆ ਤੇ ਮਿੰਟੋ ਮਿੰਟ ਹੀ ਇਹ ਪਟੀਸ਼ਨ ਦੇ ਉੱਤੇ ਸਾਈਨ ਹੋ ਗਏ ਆ। ਇਹਦਾ ਮਤਲਬ ਅਸੀਂ ਇਹ ਵੀ ਕੱਢ ਲੈਂਦੇ ਆ। ਪਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਹੈ ਉਹ ਇਹ ਹੈ ਜੀ ਇਸ ਵੇਲੇ ਕਿ ਇਸ ਵੇਲੇ ਜਿਹੜੀ ਉੱਥੋਂ ਦੀ ਸਰਕਾਰ ਆ, ਜਿਹੜੀ ਅਮਰੀਕਾ ਦੀ ਸਰਕਾਰ ਆ, ਤੇ ਦੂਜੇ ਪਾਸੇ ਜਿਹੜੀ ਹੈਗੀ ਜੀ ਕੈਲੀਫੋਰਨੀਆ ਦੀ ਸਰਕਾਰ, ਉਹ ਉਵੇਂ ਹੀ ਆ ਜਿਵੇਂ Punjab ਦੇ ਵਿੱਚ ਸਰਕਾਰ ਹੋਰ ਆ ਤੇ ਕੇਂਦਰ ਦੇ ਵਿੱਚ ਸਰਕਾਰ ਹੋਰ ਆ।
ਜਿਵੇਂ ਕੇਂਦਰ ਦੀ ਸਰਕਾਰ Punjab ਦੇ ਲਈ ਕੁਝ ਹੋਰ ਕਹਿੰਦੀ ਹੈ ਤੇ Punjab ਕੇਂਦਰ ਵਾਸਤੇ ਕੁਝ ਹੋਰ ਕਹਿੰਦਾ, ਇਵੇਂ ਆ। ਹੁਣ ਉੱਥੇ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਆ, ਕੈਲੀਫੋਰਨੀਆ ਸਟੇਟ ਦੇ ਵਿੱਚ ਸਰਕਾਰ ਹੋਰ ਆ। ਕੈਲੀਫੋਰਨੀਆ ਦੀ ਸਰਕਾਰ ਇਹ ਗੱਲ ਕਹਿੰਦੀ ਆ ਵੀ ਟਰੰਪ ਦੀ ਸਰਕਾਰ ਦੇ ਵੱਲੋਂ ਗਲਤ ਕੀਤਾ ਜਾ ਰਿਹਾ। ਟਰੰਪ ਸਰਕਾਰ ਇਹ ਗੱਲ ਕਹਿ ਰਹੀ ਹੈ ਵੀ ਕੈਲੀਫੋਰਨੀਆ ਦੀ ਸਰਕਾਰ ਆ ਜਿਹੜੀ ਉਹ ਹੋਰ ਹੋਣ ਕਰਕੇ ਤੇ ਇਹਨਾਂ ਨੇ ਦੇਖੋ ਜੀ ਉਸ ਵੇਲੇ ਅਣਸਿੱਖਿਆ ਨੂੰ ਡਰਾਈਵਿੰਗ ਲਾਇਸੈਂਸ ਦੇ ਦਿੱਤੇ ਆ। ਤੇ ਹੁਣ ਇਹ ਵੀ ਗੱਲ ਆਈ ਆ ਵੀ ਭਾਈ ਉਹ ਤਾਂ ਉਹਨੇ ਜਿਹੜੇ ਵਰਬਲੀ ਕੁਐਸਚਨ ਹੁੰਦੇ ਆ ਉਹ ਸਿਰਫ ਦੋਵਾਂ ਦੇ ਉੱਤਰ ਦੇ ਸਕਿਆ ਸੀ, ਜਿਹੜੇ ਪਛਾਣ ਚਿੰਨ੍ਹ ਉਹ ਸਿਰਫ ਇੱਕ ਨੂੰ ਪਛਾਣ ਸਕਿਆ ਸੀ। ਉਦੋਂ ਉਹਨੂੰ ਹਰਜਿੰਦਰ ਸਿੰਘ ਨੂੰ ਅੰਗਰੇਜ਼ੀ ਵੀ ਨਹੀਂ ਸੀ ਆਉਂਦੀ ਜਦੋਂ ਉਹਨੂੰ ਲਾਇਸੈਂਸ ਜਾਰੀ ਕੀਤਾ ਗਿਆ। ਇਹ ਉੱਥੋਂ ਦੀ ਸਰਕਾਰ ਦੇ ਮਸਲੇ ਆ, ਇਹ ਹਰਜਿੰਦਰ ਸਿੰਘ ਜਾਂ ਕਿਸੇ ਹੋਰ ਡਰਾਈਵਰ ਦੇ ਮਸਲੇ ਥੋੜ੍ਹੀ ਆ। ਪਰ ਇਹ ਮੁੱਦਾ ਹੁਣ ਬਹੁਤ ਵੱਡਾ ਬਣਾ ਦਿੱਤਾ ਗਿਆ ਕਿਉਂਕਿ ਇਹ ਉੱਥੇ ਰਾਜਨੀਤੀ ਵੀ ਚੱਲਦੀ ਆ। ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਮੁੰਡੇ ਨੂੰ ਇੰਨੀ ਛੇਤੀ ਸਜ਼ਾ ਨਹੀਂ ਹੋਈ। ਜੇ ਆਪਾਂ ਕਹਿ ਦਈਏ ਵੀ ਇਹ 4 ਦਿਨ ਪਹਿਲਾਂ ਫੜਿਆ ਤੇ ਅੱਜ ਉਹਨੂੰ ਸਜ਼ਾ ਹੋ ਗਈ ਆ, ਇਹ ਸਾਡੇ Punjabi ਕੋਲੋਂ ਗੱਲਾਂ ਬਣਾ ਬਣਾ ਛੱਡੀ ਜਾਂਦੇ ਆ। ਇਹ ਇੰਨੀ ਜਲਦੀ ਕੁਝ ਨਹੀਂ ਹੋਇਆਗਾ। ਆਉਂਦੇ ਸਮੇਂ ਦੇ ਵਿੱਚ ਕੀ ਹੁੰਦਾ ਇਹ ਵਕਤ ਨੇ ਬਿਆਨ ਕਰਨਾ, ਪਰ ਹਾਂ ਉਹਦੀ ਸਜ਼ਾ ਘੱਟ ਹੋਵੇ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਜਿਹੜਾ ਕੁਛ ਉਹਦੇ ਹੱਥੀਂ ਹੋ ਗਿਆ, ਜੋ ਉਹਦੇ ਵੱਲੋਂ ਗਲਤ ਯੂ ਟਰਨ ਲਿਆ ਗਿਆ, ਉਹਦੇ ਕਰਕੇ 3 ਬੇਕਸੂਰ ਜਣਿਆਂ ਦੀਆਂ ਜਾਨਾਂ ਗਈਆਂ, ਇਹ ਇੱਕ ਬਹੁਤ ਵੱਡੀ ਗਲਤੀ ਹੋਈ ਆ। ਅਮਰੀਕਾ ਕਾਨੂੰਨ ਦੇ ਮੁਤਾਬਕ ਇਹ ਬਹੁਤ ਵੱਡੀ ਗਲਤੀ ਆ, ਪਰ ਕਿਉਂਕਿ ਅਸੀਂ Punjabi, ਅਸੀਂ ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ। ਉਹ ਮੁੰਡੇ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ, ਉਹ ਮੁੰਡੇ ਦਾ ਭਵਿੱਖ ਬਚਿਆ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਹੁਣ ਪਿੰਡ ਦੇ ਲੋਕਾਂ ਨੇ ਤੇ ਉਹਦੇ ਪਰਿਵਾਰ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਸਾਡੇ ਮੁੰਡਿਆਂ ਦੇ ਨਾਂ ਦੇ ਉੱਤੇ ਪੈਸੇ ਨਾ ਇਕੱਠੇ ਕੀਤੇ ਜਾਣ। ਹਾਂ ਇੰਨੀ ਬੇਨਤੀ ਜ਼ਰੂਰ ਆ ਵੀ ਭਾਈ ਉਹਨਾਂ ਨੂੰ ਚੰਗਾ ਵਕੀਲ ਉਹ ਮਿਲ ਜੇ, ਚੰਗਾ ਵਕੀਲ ਉਹਨਾਂ ਨੂੰ ਕਰਵਾ ਦਿੱਤਾ ਜਾਵੇ, ਜਥੇਬੰਦੀਆਂ ਉਹਨਾਂ ਦੀ ਮਦਦ ਕਰ ਦੇਣ। ਇਹ ਗੱਲ ਆ ਕੁੱਲ ਮਿਲਾ ਕੇ। ਤੇ ਗੱਲ ਵੀ ਇਹੀ ਆ, ਹੁਣ ਪੈਸੇ ਇਕੱਠੇ ਕਰਨ ਦੀ ਲੋੜ ਨਹੀਂ ਗੀ, ਹੁਣ ਤਾਂ ਲੋੜ ਇਸ ਗੱਲ ਦੀ ਹੈ ਕਿ ਭਾਈ ਉੱਥੇ ਵਕੀਲ ਮਹਿੰਗੇ ਤੋਂ ਮਹਿੰਗਾ ਹੋਵੇ, ਭਾਵੇਂ ਉਹ ਹਾਇਰ ਕੀਤਾ ਜਾਵੇ। ਪਰ ਡਾਕਟਰ ਸਵੈਮਾਨ ਸਿੰਘ ਦੀ ਟੀਮ ਨੇ ਤੇ ਹੋਰਨਾਂ ਨੇ ਕਈਆਂ ਨੇ ਇਹ ਗੱਲ ਕਹੀ ਆ ਵੀ ਅਸੀਂ ਨਾਲ ਖੜੇ ਆ, ਅਸੀਂ ਵੱਧ ਤੋਂ ਵੱਧ ਜਿਹੜਾ ਉਹ ਕੁਛ ਕਰਾਂਗੇ, ਅਸੀਂ ਹਿੰਮਤ ਮਾਰਾਂਗੇ। ਉਹਨਾਂ ਨੇ ਆਹ ਗੱਲਾਂ ਕਹੀਆਂ ਜੀ।
ਜੀ ਬਿਲਕੁਲ, ਦੇਖਦੇ ਹਾਂ, ਸਮਾਂ ਤੈਅ ਕਰੂਗਾ ਕੀ ਬਣਦਾ ਟਹਿਣਾ ਸਾਹਿਬ। ਖੈਰ, ਜਸਵਿੰਦਰ ਭੱਲਾ ਜੀ ਸਾਡੇ ਵਿਚਕਾਰ ਨਹੀਂ ਰਹੇ, ਆਪਾਂ ਖਬਰਾਂ ਦੇ ਵਿੱਚ ਵੀ ਇਸ ਖਬਰ ਦੀ ਸਾਂਝ ਪਾਈ ਸੀ ਤੇ ਉਹਨਾਂ ਦੇ ਨਿਮਿਤ ਜਿਹੜਾ ਅੰਤਿਮ ਅਰਦਾਸ ਹੈ ਉਹ 30 ਤਰੀਕ ਨੂੰ ਹੋਏਗੀ ਜੀ।
ਹਾਂ ਬਿਲਕੁਲ ਜੀ ਬਿਲਕੁਲ। ਜਸਵਿੰਦਰ ਭੱਲਾ ਜੀ ਜਿਨ੍ਹਾਂ ਦੀ ਮੌਤ ਹੋ ਗਈ ਸੀ ਪਿਛਲੇ ਦਿਨੀ, ਉਹਨਾਂ ਦੇ ਕੱਲ੍ਹ ਜਿਹੜੇ ਆ ਅਸਥੀਆਂ ਪ੍ਰਵਾਹ ਕੀਤੀਆਂ, ਜਲ ਪ੍ਰਵਾਹ ਇਹ ਕਟਾਣੀ ਸਾਹਿਬ ਦੇ ਵਿੱਚ ਕੀਤੀਆਂ। ਤੇ ਦੂਜੀ ਗੱਲ ਇਹ ਆ ਕਿ ਜਸਵਿੰਦਰ ਭੱਲਾ ਨਿਮਿਤ ਜਿਹੜੀ ਅੰਤਿਮ ਅਰਦਾਸ ਅਤੇ ਸ਼ਰਧਾਂਜਲੀ ਸਮਾਗਮ ਇਹ 30 ਤਰੀਕ ਨੂੰ ਹੋਣਾ। 30 ਤਰੀਕ ਨੂੰ ਹੋਊਗੀ ਜੀ ਇਹ ਅੰਤਿਮ ਅਰਦਾਸ ਤੇ ਸ਼ਰਧਾਂਜਲੀ ਸਮਾਗਮ ਇੱਥੇ ਮੋਹਾਲੀ ਦੇ ਵਿੱਚ ਹੀ। ਸੋ ਵੱਡੀ ਗਿਣਤੀ ਦੇ ਵਿੱਚ ਉੱਥੇ ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਨਾਲ ਦਿਲੀ ਤੌਰ ਦੇ ਉੱਤੇ ਜੁੜੇ ਹੋਏ ਲੋਕ ਪਹੁੰਚਣਗੇ। ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ ਕਿ ਜਸਵਿੰਦਰ ਭੱਲਾ ਵਰਗੀਆਂ ਸ਼ਖਸੀਅਤਾਂ ਵਾਰ-ਵਾਰ ਪੈਦਾ ਨਹੀਂ ਹੁੰਦੀਆਂ।
ਉਹਨਾਂ ਦੇ ਜਾਣ ਦੇ ਉੱਤੇ ਦੁੱਖ ਸਭ ਨੂੰ ਹੀ ਹੋਇਆ ਤੇ ਹੋਣਾ ਕੁਦਰਤੀ ਵੀ ਆ, ਕਿਉਂਕਿ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਤੋਂ ਉਹਨਾਂ ਨੂੰ ਸਕਿੱਟਾਂ ਦੇ ਵਿੱਚ ਸੁਣਦੇ ਆ ਤੇ ਹੁਣ ਉਹਨਾਂ ਨੇ ਫਿਲਮਾਂ ਦੇ ਵਿੱਚ ਵੀ ਕਿੰਨਾ ਵੱਡਾ ਨਾਮਣਾ ਖੱਟਿਆ। ਤੇ ਅਗਲੀ ਗੱਲ ਇਹ ਆ ਵੀ ਉਹਨਾਂ ਦੇ ਜਾਣ ਤੋਂ ਬਾਅਦ Punjabi ਸਿਨੇਮੇ ਦੇ ਵਿੱਚ ਇੱਕ ਵਾਰ ਖੜੋਤ ਵੀ ਆ ਗਈ ਆ, ਕਿਉਂਕਿ ਉਹ ਜਿਹੜੇ Punjabi ਫਿਲਮਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਦੇ ਵਿੱਚ ਕੰਮ ਕਰ ਗਏ ਆ, ਉਹਦੇ ਵਿੱਚ ਔਰਾ ਕੈਸਾ ਹੁੰਦਾ ਸੀ ਤੇ ਜਿਹੜੀਆਂ ਹੁਣ ਉਹਨਾਂ ਦੀ ਬਿਮਾਰੀ ਦੀ ਹਾਲਤ ਦੇ ਵਿੱਚ ਬਣੀਆਂ ਫਿਲਮਾਂ ਉਹ ਕਿਹੜੀਆਂ ਬਣੀਆਂ, ਕਿਹੋ ਜਿਹੀਆਂ ਬਣੀਆਂ, ਆਪਾਂ ਇਹ ਵੀ ਜਾਣਦੇ ਹਾਂ। ਸੋ ਜਸਵਿੰਦਰ ਭੱਲਾ ਸਾਹਿਬ ਆ ਜਿਹੜੇ, ਉਹਨਾਂ ਨੇ ਜਾਣ ਦੇ ਉੱਤੇ ਪਾਕਿਸਤਾਨੀ Punjab ਦੇ ਵਿੱਚ ਵੀ ਬਹੁਤ ਦੁੱਖ ਮਨਾਇਆ, ਹਰ ਬੰਦੇ ਨੇ ਦੁੱਖ ਮਨਾਇਆ। ਜਿਹੜੇ ਉਧਰਲੇ ਕਲਾਕਾਰ ਆ ਲਹਿੰਦੇ Punjab ਦੇ, ਉਹਨਾਂ ਨੇ ਵੀ ਬਹੁਤ ਇਹ ਗੱਲਾਂ ਕਹੀਆਂ ਜੀ ਕਿ ਸਾਨੂੰ ਅੱਜ ਟੁੱਟ ਗਏ ਆ, ਕਿ ਸਾਡਾ ਇੱਕ ਭਾਈਚਾਰਾ, ਅਸੀਂ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ, ਕਿਸੇ ਨੇ ਨਹੀਂ ਵੀ ਕੰਮ ਕੀਤਾ ਸੀ ਤਾਂ ਵੀ ਬਹੁਤ ਸਾਰੀਆਂ ਵੀ ਇਹ ਯਾਦਾਂ ਹੁੰਦੀਆਂ ਵੀ ਭਾਈ ਸਾਡਾ ਹਮ ਖੇਤਰ ਬੰਦਾ। ਪਰ ਇਹ ਹੈ ਜੀ ਕਿ ਜਸਵਿੰਦਰ ਭੱਲਾ ਸਾਹਿਬ ਤੁਰ ਗਏ ਤੇ ਸਭ ਦੇ ਕੋਲੇ ਆਪਣੀਆਂ ਯਾਦਾਂ ਛੱਡ ਗਏ ਤੇ ਪਰਿਵਾਰ ਦੀ ਪੀੜ ਨੂੰ ਸਮਝਣਾ ਚਾਹੀਦਾ। ਵੱਡੇ ਮਨੁੱਖ ਸੀ, ਜੋ ਹੋਇਆ ਬਹੁਤ ਮਾੜਾ ਹੋਇਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੁਣ Punjab ਦੀ ਸਿਆਸਤ ਦੀ ਗੱਲ ਕਰਦੇ ਹਾਂ ਜੀ, ਕੀ ਹਾਲਾਤ ਨੇ Punjab ਦੀ ਸਿਆਸਤ ਦੇ? ਇੱਕਦਮ ਹੀ ਸਾਰਾ ਕੁਝ ਹੀ ਬਦਲਿਆ ਬਦਲਿਆ ਜਿਹਾ ਨਜ਼ਰ ਆ ਰਿਹਾ।
ਹਾਂ ਬਿਲਕੁਲ ਜੀ, ਦੇਖੋ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਕਰਕੇ ਨਾ ਇੱਕਦਮ Punjab ਦੀ ਸਿਆਸਤ ਆ ਜਿਹੜੀ ਉਹ 'ਚ ਬਦਲਿਆ ਬਦਲਿਆ ਨਜ਼ਰ ਆ ਰਿਹਾ। ਤਰਨ ਤਾਰਨ ਦੀ ਜਿਹੜੀ ਸਿਆਸਤ ਤੇ ਉਹਦੇ ਵਿੱਚੋਂ ਬੜਾ ਕੁਝ ਨਿਕਲ ਕੇ ਸਾਹਮਣੇ ਆਉਣ ਦੀ ਸੰਭਾਵਨਾ। ਐਤਕੀ ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣ ਆ, ਉਹਨੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਕਿੰਨਾ ਕੁਝ ਪਿੜ ਪੱਲੇ ਆ ਇਹ ਵੀ ਦੱਸ ਦੇਣਾ, ਕਿਉਂਕਿ ਉਦੋਂ ਤਾਂ ਅੰਮ੍ਰਿਤਪਾਲ ਸਿੰਘ ਆਪ ਜਿੱਤਿਆ, ਆਜ਼ਾਦ ਜਿੱਤਿਆ, ਉਦੋਂ ਸਰਬਜੀਤ ਸਿੰਘ ਖਾਲਸਾ ਆਜ਼ਾਦ ਜਿੱਤਿਆ ਤੇ ਸਰਬਜੀਤ ਖਾਲਸਾ ਅੰਮ੍ਰਿਤਪਾਲ ਦੀ ਪਾਰਟੀ ਦਾ ਸਮਰਥਨ ਕਰਦਾ। ਮਤਲਬ ਜਿਹੜੀ ਪਾਰਟੀ ਦੇ 2 MP ਹੋਣ ਤੇ ਉਹ ਪਾਰਟੀ ਕੀ ਪ੍ਰਦਰਸ਼ਨ ਕਰਦੀ ਹੈ ਤਰਨ ਤਾਰਨ ਦੇ ਵਿੱਚ, ਇਹ ਹੁਣ ਸਮਾਂ ਦੱਸੂਗਾ। ਤੇ ਤਰਨ ਤਾਰਨ ਹੈ ਵੀ ਘਰੇਲੂ ਖੇਤਰ ਅੰਮ੍ਰਿਤਪਾਲ ਦਾ, ਇਹ ਇਸ ਕਰਕੇ ਹੁਣ ਸਾਰੀਆਂ ਸਿਆਸੀ ਪਾਰਟੀਆਂ ਦਾ ਜ਼ੋਰ ਲੱਗਾ। ਹੁਣ ਬੀਬੀ ਅੰਮ੍ਰਿਤ ਕੌਰ ਮਲੋਆ ਜਿਹੜੀ ਉਹ ਵੀ ਖੜੀ ਹੈ ਚੋਣਾਂ ਦੇ ਵਿੱਚ, ਕਹਿੰਦੀ ਮੈਂ ਆਜ਼ਾਦ ਤੌਰ ਤੇ ਚੋਣ ਲੜਨੀ ਆ। ਇਹ ਬੀਬੀ ਅੰਮ੍ਰਿਤ ਕੌਰ ਹੈਗੀ ਜੀ ਸਰਬਜੀਤ ਖਾਲਸਾ ਦੀ ਭੈਣ, ਜਿਹੜਾ ਕਿ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਆ, ਉਹ ਕਹਿੰਦੀ ਮੈਂ ਆਜ਼ਾਦ ਖੜਦੀ ਆ, ਪਰ ਜੇ ਅੰਮ੍ਰਿਤਪਾਲ ਦੀ ਮਾਤਾ ਪਿਤਾ ਜਾਂ ਕੋਈ ਹੋਰ ਮੈਂਬਰ ਖੜੂਗਾ ਤੇ ਮੈਂ ਭਾਈ ਆਪਣੇ ਕਾਗਜ਼ ਵਾਪਸ ਲੈ ਲੂੰਗੀ। ਜੇਕਰ ਬੀਬੀ ਖਾਲੜਾ ਚੋਣ ਲੜਨਗੇ, ਮੈਂ ਆਪਣੇ ਕਾਗਜ਼ ਵਾਪਸ ਲੈ ਲੂੰਗੀ, ਫਿਰ ਮੈਂ ਆਪਣੇ ਪੈਰ ਪਛਾਣ ਨੂੰ ਖਿੱਚ ਲੂੰਗੀ। ਪਰ ਟੋਟਲ ਗੱਲ ਇਹ ਆ ਕਿ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਦੇ ਲਈ ਸਾਰੀਆਂ ਸਿਆਸੀ ਪਾਰਟੀਆਂ ਦਾ ਪੂਰਾ ਜ਼ੋਰ ਲੱਗਣਾ ਸ਼ੁਰੂ ਹੋ ਗਿਆ। ਇੱਥੇ ਹਾਲੇ ਤੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਆਪਦਾ ਉਮੀਦਵਾਰ ਨਹੀਂ ਐਲਾਨਿਆ, ਪਰ ਜਿਹੜਾ ਇੱਥੇ ਬੀਜੇਪੀ ਨੇ ਤੇ ਅਕਾਲੀ ਦਲ ਨੇ ਤੇ ਹੋਰਨਾਂ ਨੇ ਆਪਦੇ ਉਮੀਦਵਾਰ ਐਲਾਨਤੇ ਆ, ਉਹ ਭਾਈ ਆਪਦਾ ਦਿਨ ਰਾਤ ਮਿਹਨਤ ਵੀ ਕਰੀ ਜਾਂਦੇ ਆ। ਪਰ ਇਸ ਚੋਣ ਨੇ ਇਹ ਗੱਲ ਜ਼ਰੂਰ ਦੱਸਣੀ ਆ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਜ਼ਿਮਨੀ ਚੋਣ ਜਿੱਤਣ ਦਾ ਵੱਲ ਕਿਵੇਂ ਜਾਣਦੀ ਆ, ਜਾਂ ਜਿਹੜੀਆਂ ਬਾਕੀ ਪਾਰਟੀਆਂ ਉਹ ਖੋਹਣ ਦੀ ਸੀਟ ਕਿਵੇਂ ਕੋਸ਼ਿਸ਼ ਕਰਦੀਆਂ। ਸੋ ਇਹ ਗੱਲ ਆ। ਪਰ ਇਹ ਵੀ ਗੱਲ ਜ਼ਰੂਰ ਆ ਵੀ ਹੁਣ ਆਪਾਂ ਨੂੰ ਇਹ ਗੱਲ ਕਹਿਣੀ ਬੰਦ ਕਰਨੀ ਚਾਹੀਦੀ ਆ ਕਿ ਇਹ ਸੈਮੀ ਫਾਈਨਲ ਆ ਤੇ 27 ਦੇ ਵਿੱਚ ਫਾਈਨਲ ਹੋਊਗਾ। 27 ਦੇ ਵਿੱਚ ਤਾਂ ਫਾਈਨਲ ਹੋਣਾ ਹੀ ਹੋਣਾ, ਪਰ ਇਹ ਨਹੀਂ ਪਤਾ ਹੁੰਦਾ ਵੀ ਅਗਲੇ ਪਲਾਂ ਦੇ ਵਿੱਚ ਕਿਹੜੀ ਸੀਟ ਆ ਜਿਹੜੀ ਉਹ ਵਿਹਲੀ ਹੋ ਜਾਂਦੀ ਆ, ਕਿਹੜੇ ਕਾਰਨ ਕਰਕੇ ਵਿਹਲੀ ਹੋ ਜਾਂਦੀ ਆ। ਸੋ ਇਸ ਸੀਟ ਦੇ ਉੱਤੇ ਸਭ ਦਾ ਜ਼ੋਰ ਪੂਰਾ ਲੱਗਣਾ ਤੇ ਸਭ ਦਾ ਜ਼ੋਰ ਪੂਰਾ ਲੱਗਣਾ ਸ਼ੁਰੂ ਹੋ ਗਿਆ। ਤੁਸੀਂ ਦੇਖੋ ਵੀ ਹਫ਼ਤੇ ਕੁ ਤੱਕ ਜਦੋਂ ਆ ਥੋੜ੍ਹੇ ਜਿਹੇ ਹੋਰ ਕੰਮਾਂ ਤੋਂ ਸਰਖਰੂ ਹੋ ਗਏ ਤੇ ਨਾਲ ਦੀ ਨਾਲ ਹੀ ਇੱਥੇ ਹੋਰ ਵੀ ਸਰਗਰਮੀਆਂ ਵੱਧ ਜਾਣੀਆਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਰਾਸ਼ਨ ਕਾਰਡਾਂ ਦਾ ਬੜਾ ਰੌਲਾ ਪਿਆ ਹੋਇਆ ਉਧਰ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਕਿਸੇ ਦਾ ਵੀ ਰਾਸ਼ਨ ਕਾਰਡ ਨਹੀਂ ਕੱਟਣ ਦਿਆਂਗੇ ਜੀ, ਪੂਰਾ ਮਾਮਲਾ ਕੀ ਹੈ ਇਹ?
ਅਸਲ ਦੇ ਵਿੱਚ ਨਾ ਜੀ ਕੇਂਦਰ ਦੀ ਸਰਕਾਰ ਨੇ ਪਿਛਲੇ ਦਿਨੀਂ Punjab ਦੀ ਸਰਕਾਰ ਨੂੰ ਇਹ ਗੱਲ ਕਹੀ ਹੈ ਕਿ Punjab ਦੇ ਵਿੱਚ 40 ਲੱਖ ਤੋਂ ਵੱਧ ਰਾਸ਼ਨ ਕਾਰਡ ਬਣੇ ਹੋਏ ਆ, ਜਿਹੜੇ ਮੁਫਤ ਦੇ ਰਾਸ਼ਨ ਵਾਲੇ, ਲੋੜਵੰਦਾਂ ਦੇ ਰਾਸ਼ਨ ਵਾਲੇ, ਗਰੀਬੀ ਰੇਖਾ ਵਾਲੇ ਲੋਕਾਂ ਦੇ ਰਾਸ਼ਨ ਕਾਰਡ। ਉਹਦੇ ਵਾਸਤੇ ਨਾ ਨਿਯਮ ਤੇ ਸ਼ਰਤਾਂ ਹੁੰਦੀਆਂ ਵੀ ਤੁਹਾਡੇ ਕੋਲੇ ਚਾਰ ਪਹੀਆ ਵਾਹਨ ਨਾ ਹੋਵੇ, ਤੁਹਾਡੀ ਸਾਲਾਨਾ ਆਮਦਨ ਇਸ ਤੋਂ ਘੱਟ ਹੋਵੇ, ਫਿਰ ਆਹ ਗੱਲ ਵਿੱਚ ਹੋਵੇ, ਆਹ ਗੱਲ ਹੋਵੇ, ਇਸ ਤਰੀਕੇ ਦੀਆਂ ਗੱਲਾਂ। ਪਰ ਇੱਥੇ ਕੇਂਦਰ ਦੀ ਸਰਕਾਰ ਨੇ ਸੂਬੇ ਦੀ ਸਰਕਾਰ ਨੂੰ ਚਿੱਠੀ ਲਿਖੀ ਆ, ਇਹ ਲਗਭਗ 40.5 ਲੱਖ ਲੋਕਾਂ ਦੇ ਵਿੱਚੋਂ 11 ਲੱਖ ਲੋਕਾਂ ਦੇ ਜਿਹੜੇ ਇਹ ਰਾਸ਼ਨ ਕਾਰਡ ਬਣੇ ਆ, ਇਹ ਗਲਤ ਬਣੇ ਆ। ਉਹਨਾਂ ਲੋਕਾਂ ਦੇ ਵੀ ਬਣੇ ਆ ਜਿਨ੍ਹਾਂ ਦੇ ਘਰੇ ਗੱਡੀਆਂ ਖੜੀਆਂ, ਚਾਰ ਪਹੀਆ ਵਾਹਨ ਵੀ ਆ, ਜਿਨ੍ਹਾਂ ਦੇ ਘਰ ਦੇ ਵਿੱਚ ਸੋਹਣੀ ਕੋਠੀ ਵੀ ਆ, ਜਿਹੜਾ ਘਰ ਸੋਹਣਾ ਮਤਲਬ, ਜਿਨ੍ਹਾਂ ਨੇ ਵੱਲੋਂ ਇਨਕਮ ਟੈਕਸ ਰਿਟਰਨ ਵੀ ਭਰੀ ਜਾਂਦੀ ਹੈ, ਸੋ ਉਹਨਾਂ ਲੋਕਾਂ ਨੇ ਵੀ ਬਣਵਾ ਲਏ ਆ। ਹੁਣ ਇਹ ਬਣ ਗਿਆ ਮੁੱਦਾ ਸਿਆਸੀ। ਉਹ ਸਰਕਾਰ ਕਹਿੰਦੀ ਜੀ ਕੇਂਦਰ ਦੀ, ਉਹ ਕਹਿੰਦੀ ਜੀ ਸਤੰਬਰ ਦੇ ਆਖਰ ਤੱਕ, 30 ਸਤੰਬਰ ਤੱਕ ਇਹਨਾਂ 11 ਲੱਖ ਲੋਕਾਂ ਦੇ ਨਾਂ ਕੱਟੇ ਜਾਣ। ਤੇ ਕੇਂਦਰ ਦੀ ਸਰਕਾਰ ਨੂੰ ਲਿਖੀ ਚਿੱਠੀ ਦੇ ਵਿੱਚ ਤਾਂ Punjab ਸਰਕਾਰ ਨੇ ਗੱਲ ਕਹਿਤੀ, ਉਹ ਕਹਿੰਦੇ ਜੀ ਹੁਣ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਣਾ, ਅਸੀਂ ਸਾਰਿਆਂ ਨੇ ਉਧਰ ਬਿਜ਼ੀ ਹੋਣਾ, ਸਾਨੂੰ 6 ਮਹੀਨੇ ਦੇ ਵਿੱਚ ਵਿੱਚ ਵਕਤ ਦਿਓ ਜੀ, ਅਸੀਂ ਪੜਤਾਲ ਕਰਕੇ ਦੱਸਦੇ ਹਾਂ। ਪਰ ਇੱਧਰ ਹੁਣ ਸੂਬੇ ਦੀ ਸਰਕਾਰ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਆਪਣੇ ਵਾਲੀ ਨੇ। ਉਹ ਕਹਿੰਦੇ ਜੀ ਅਸੀਂ ਤਾਂ ਇੱਕ ਗਲਤ ਰਾਸ਼ਨ ਕਾਰਡ ਇੱਕ ਨਹੀਂ ਕੱਟਣ ਦਿੰਦੇਗੇ, ਅਸੀਂ ਤਾਂ ਗਰੀਬਾਂ ਦੇ ਨਾਲ ਖੜੇ ਹਾਂ, ਅਸੀਂ ਹਮੇਸ਼ਾ ਇਹ ਕਰਦੇ ਹਾਂ। ਗਰੀਬ ਨਾਲ ਖੜਨਾ ਮਾੜੀ ਗੱਲ ਨਹੀਂ, ਬੇਈਮਾਨ ਨਾਲ ਖੜਨਾ ਮਾੜੀ ਗੱਲ ਆ। ਗਰੀਬ ਹੋਣਾ ਤੇ ਬੇਈਮਾਨ ਹੋਣਾ ਇਹ ਦੋ ਵੱਖੋ ਵੱਖਰੀਆਂ ਗੱਲਾਂ। ਗਰੀਬ ਦੀ ਤਾਂ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਬੇਈਮਾਨ ਦੀ ਕਾਹਦੀ ਮਦਦ? ਸੱਚੀ ਗੱਲ ਇਹ ਆ ਕਿ Punjab ਦੇ ਵਿੱਚ ਕਈ ਲੋਕ ਐਸੇ ਆ ਜਿਨ੍ਹਾਂ ਦੀ 5-5 7-7 ਏਕੜ ਜ਼ਮੀਨ ਆ ਤੇ ਮੁਫਤ ਦਾ ਰਾਸ਼ਨ ਉਹ ਵੀ ਲੈਂਦੇ ਆ। ਇਹ ਵੀ ਗੱਲ ਸੱਚੀ ਆ, ਕਈਆਂ ਨੇ ਆਪਣੇ ਧੀਆਂ ਪੁੱਤ ਬਾਹਰ ਭੇਜੇ ਆ ਤੇ ਉਹ ਵੀ ਰਾਸ਼ਨ ਲੈਂਦੇ ਆ। ਇਹ ਵੀ ਗੱਲ ਸੱਚੀ ਆ, ਕਈ ਇਨਕਮ ਟੈਕਸ ਭਰਦੇ ਆ ਤੇ ਉਹ ਵੀ ਰਾਸ਼ਨ ਲੈਂਦੇ ਆ। ਹੁਣ ਇਹ ਤਾਂ ਬੇਈਮਾਨ ਆ ਨਾ, ਇਹ ਗਰੀਬ ਥੋੜ੍ਹੀ ਆ। ਤੇ ਬੇਈਮਾਨ ਬੰਦੇ ਦੇ ਲਈ ਤਾਂ ਜੋ ਮਰਜ਼ੀ ਮਿਲੀ ਜਾਵੇ, ਉਹ ਬੇਈਮਾਨ ਨੇ ਤਾਂ ਬੇਈਮਾਨੀ ਕਰੀ ਜਾਣੀ ਆ। ਸੋ ਇਹ ਵੀ ਜਿਵੇਂ ਉੱਥੇ ਆਪਾਂ ਕਹਿੰਦੇ ਆ ਵੀ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਤੇ ਕੈਲੀਫੋਰਨੀਆ ਦੇ ਆਪਸ 'ਚ ਵਿਚਾਰ ਨਹੀਂ ਮਿਲਦੇ ਤੇ ਇਸ ਕਰਕੇ ਉਹ ਮਤਭੇਦਾਂ ਦੇ ਵਿੱਚੋਂ ਹੀ ਹਰਜਿੰਦਰ ਸਿੰਘ ਤੇ ਵੱਧ ਤਵਾ ਲਾਈ ਜਾਂਦੇ ਆ। ਪਰ ਉਸੇ ਤਰੀਕੇ ਦੇ ਨਾਲ ਇੱਥੇ ਸੂਬੇ 'ਚ ਸਰਕਾਰ ਹੋਰ ਆ ਤੇ ਕੇਂਦਰ ਦੇ ਵਿੱਚ ਹੋਰ ਆ, ਇਸੇ ਕਰਕੇ ਰੌਲਾ ਹੋਰ ਤਰ੍ਹਾਂ ਦਾ ਪਈ ਜਾਂਦਾ। ਸੋ ਮਤਲਬ ਇਹ ਕਿ ਇਸ ਗੱਲ ਤੇ ਡਰਾਮੇਬਾਜ਼ੀ ਸ਼ੁਰੂ ਹੋਈ ਆ, ਜਦ ਕਿ ਡਰਾਮੇਬਾਜ਼ੀ ਦੀ ਲੋੜ ਨਹੀਂ ਆ। ਪ੍ਰੈਕਟੀਕਲ ਗੱਲ ਇਹ ਆ ਵੀ ਭਾਈ ਇਸ ਮਸਲੇ ਨੂੰ ਵਿਚਾਰਨਾ ਚਾਹੀਦਾ, ਜਿਹੜੇ ਵੀ ਬੰਦੇ ਬੇਈਮਾਨ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਰਾਜਸਥਾਨ ਦੇ ਵਿੱਚ ਵੀ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਨਜ਼ਰ ਆ ਰਹੇ ਜੀ। ਰਾਜਸਥਾਨ ਦੇ ਬੂੰਦੀ ਇਲਾਕੇ 'ਚ ਕਹਿੰਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਲੋਕਾਂ ਦੇ।
ਬਿਲਕੁਲ ਜੀ ਬਿਲਕੁਲ, ਇਹ ਰਾਜਸਥਾਨ ਦੀ ਗੱਲ ਕਰੀਏ, ਆਪਾਂ ਬਿਹਾਰ ਦੀ ਗੱਲ ਕਰੀਏ, ਆਪਾਂ ਯੂਪੀ ਦੀ ਗੱਲ ਕਰੀਏ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਬਹੁਤ ਕੁਝ ਵਿਗਾੜ ਦੇ ਰੂਪ ਦੇ ਵਿੱਚ ਹੁਣ ਤੱਕ ਸਾਹਮਣੇ ਆ ਗਿਆ। ਬਹੁਤ ਨੁਕਸਾਨ ਹੁਣ ਤੱਕ ਜੀ ਹੋ ਚੁੱਕਿਆ। ਮੈਂ ਰਿਪੋਰਟ ਪੜ੍ਹੀ ਤੇ ਕੱਲ ਇਹ ਪਤਾ ਲੱਗਾ ਜੀ ਕਿ 12-13 ਜ਼ਿਲ੍ਹਿਆਂ ਦੇ ਵਿੱਚ ਤਾਂ ਸਕੂਲ ਬੰਦ ਕਰ ਦਿੱਤੇ ਗਏ ਰਾਜਸਥਾਨ ਦੇ ਵਿੱਚ। ਉੱਥੇ ਬੂੰਦੀ ਇਲਾਕੇ ਦੇ ਵਿੱਚ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਉੱਥੇ ਬਹੁਤ ਨੁਕਸਾਨ ਹੁਣ ਤੱਕ ਆਰਥਿਕ ਤੌਰ ਦੇ ਉੱਤੇ ਹੋ ਚੁੱਕਿਆ ਆ। ਬਿਹਾਰ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣ ਗਈ ਆ। ਯੂਪੀ ਦੇ ਕਈ ਇਲਾਕਿਆਂ ਦੇ ਵਿੱਚ ਕੱਲ ਵੀ ਨੁਕਸਾਨ ਬਹੁਤ ਹੋਇਆ। ਉੱਤਰਾਖੰਡ ਦੇ ਵਿੱਚ ਕੱਲ ਵੀ ਕਈ ਮੌਤਾਂ ਹੋ ਗਈਆਂ। ਤੇ ਜੇ ਆਪਾਂ ਚਲੋ ਹੋਰ ਸੂਬਿਆਂ ਦੇ ਨਾਲ ਨਾਲ Punjab ਦੀ ਗੱਲ ਕਰੀਏ ਤਾਂ Punjab ਦੇ ਵਿੱਚ ਵੀ ਕੱਲ ਹਾਲਾਤ ਚਿੰਤਾਜਨਕ ਬਣੇ ਆ। ਪਠਾਨਕੋਟ ਵਾਲੇ ਪਾਸੇ ਪਾਣੀ ਬਹੁਤ ਆ ਗਿਆ, ਪਿੰਡਾਂ ਘਰਾਂ ਦੇ ਵਿੱਚ ਪਾਣੀ ਭਰ ਗਿਆ। ਪਠਾਨਕੋਟ ਦੇ ਵਿੱਚ ਇੱਕ 2-3 ਮੰਜ਼ਿਲਾ ਘਰ ਸੀ, ਮਿੰਟਾਂ ਸਕਿੰਟਾਂ ਦੇ ਵਿੱਚ ਤਾਸ਼ ਦੇ ਪੱਤਿਆਂ ਵਾਂਗੂ ਡਿੱਗ ਪਿਆ, ਜਿਹਦੇ ਕਰਕੇ ਲੋਕ ਆ ਜਿਹੜੇ ਬੜੇ ਕਹਿ ਲਈਏ ਘਬਰਾਹਟ ਦੇ ਵਿੱਚ ਆ ਗਏ ਆ। ਸੋ Punjab ਦੇ ਵਿੱਚ ਵੀ ਜਿਵੇਂ ਕੱਲ੍ਹ ਲਗਾਤਾਰ ਮੀਂਹ ਪਈ ਗਿਆ, ਜਿਵੇਂ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਅੱਜ ਸੋਮਵਾਰ ਨੂੰ ਸਵੇਰੇ, ਤੇ ਹੁਣ ਵੀ ਲਗਾਤਾਰ ਮੀਂਹ ਪਈ ਜਾਂਦਾ, Punjab ਦੇ ਕਈ ਹਿੱਸਿਆਂ 'ਚ ਪਈ ਜਾਂਦਾ, ਉੱਧਰ ਹਿਮਾਚਲ 'ਚ ਲਗਾਤਾਰ ਮੀਂਹ ਪਈ ਜਾਂਦਾ। ਇਹਦੇ ਨਾਲ ਡੈਮਾਂ ਦੇ ਗੇਟ ਖੋਲ੍ਹਣੇ ਪੈਣਗੇ ਤੇ ਕੱਲ੍ਹ ਵੀ ਖੋਲ੍ਹੇ ਗਏ ਆ। ਤੇ ਜੇਕਰ ਇਹ ਖੁੱਲ੍ਹਦੇ ਆ ਤੇ ਫਿਰ ਭਾਈ Punjab ਦੇ ਵਿੱਚ ਹੜ੍ਹ ਵਰਗੀ ਸਥਿਤੀ ਹੋਰ ਪੈਦਾ ਹੋ ਜਾਣੀ ਹੈ। ਸੋ ਇਕੱਲੇ ਬੂੰਦੀ ਖੇਤਰ ਦੇ ਵਿੱਚ ਨਹੀਂ, ਰਾਜਸਥਾਨ ਦੇ ਵਿੱਚ, ਇਕੱਲੇ ਬਿਹਾਰ ਜਾਂ ਯੂਪੀ ਦੇ ਵਿੱਚ ਨਹੀਂ, ਇਸ ਵੇਲੇ ਹਿਮਾਚਲ ਦੇ ਵਿੱਚ ਤੇ Punjab ਦੇ ਵਿੱਚ ਵੀ ਹਾਲਾਤ ਬੜੇ ਚਿੰਤਾਜਨਕ ਹੈ ਜੀ।
ਤੇ ਟਹਿਣਾ ਸਾਹਿਬ, ਇਸ ਵੇਲੇ ਜੇ ਹੁਣ ਦੀ ਆਪਾਂ ਗੱਲ ਕਰੀਏ ਤਾਂ Punjab ਦਾ ਮੌਸਮ ਕਿਹੋ ਜਿਹਾ ਹੈ ਜੀ?
ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਜੀ, Punjab ਦੇ ਵਿੱਚ ਮੌਸਮ ਪੂਰਾ ਗੜਬੜਾਇਆ ਹੋਇਆ। ਲੰਘੇ ਕੱਲ੍ਹ ਤਾਂ jalandhar ਦੇ ਵਿੱਚ ਜੇ ਗੱਲ ਕਰੀਏ ਸਾਰਾ ਦਿਨ ਮੀਂਹ ਪੈਂਦਾ ਰਿਹਾ। Punjab ਦੇ ਕਈ ਹੋਰ ਹਿੱਸਿਆਂ ਦੇ ਵਿੱਚ ਲਗਾਤਾਰ ਕੱਲ੍ਹ ਮੀਂਹ ਪਈ ਗਿਆ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 72 ਘੰਟਿਆਂ ਦੇ ਵਿੱਚ Punjab ਦੇ ਵਿੱਚ ਖੂਬ ਹੋਰ ਮੀਂਹ ਪੈਣ ਦੀ ਸੰਭਾਵਨਾ। ਸੋ ਜੇ ਇਹ ਮੀਂਹ ਪਈ ਜਾਂਦਾ ਤੇ ਫਿਰ ਆਪਾਂ ਸਮਝ ਸਕਦੇ ਹਾਂ ਵੀ ਭਾਈ ਇੱਥੇ ਜਿਹੜੇ ਦਰਿਆਈ ਖੇਤਰ ਦੇ ਲੋਕ ਆ ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜੂਗਾ, ਉਹਨਾਂ ਦੇ ਖੇਤ ਵੀ ਬਰਬਾਦ ਹੋਣਗੇ, ਨਹਿਰਾਂ ਵੀ ਟੁੱਟ ਸਕਦੀਆਂ, ਦਰਿਆਵਾਂ ਦੇ ਬੰਨ੍ਹ ਵੀ ਟੁੱਟ ਸਕਦੇ ਆ, ਹੋਰ ਵੀ ਕਈ ਮਸਲੇ ਖੜ੍ਹੇ ਹੋ ਸਕਦੇ ਆ। ਸੋ ਵੇਖਦੇ ਆ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਪਰ ਬਾਬਾ ਮਿਹਰ ਕਰੇ ਸਭ ਕੁਝ ਠੀਕ ਰਹੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇਹਦੇ ਨਾਲ ਤਾਂ ਫਸਲਾਂ ਦਾ, ਲੋਕਾਂ ਦਾ, ਘਰਾਂ ਦਾ, ਜਿਵੇਂ ਤੁਸੀਂ ਦੱਸ ਹੀ ਰਹੇ ਹੋ ਕਿ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ, ਸਿਆਸੀ ਤੌਰ ਦੇ ਉੱਪਰ ਕੋਈ ਮਦਦ ਲੋਕਾਂ ਦੀ ਹਾਲੇ ਕੀਤੀ ਜਾ ਰਹੀ ਹੈ ਕਿ ਨਹੀਂ?
ਦੇਖੋ, ਪਿਛਲੇ ਦਿਨੀ ਨਾ ਗਏ ਸੀ ਸੁਲਤਾਨਪੁਰ ਲੋਧੀ ਦੇ ਵਿੱਚ 2 ਦਿਨ ਪਹਿਲਾਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ। ਇਹਨਾਂ ਨੇ ਹੜ੍ਹ ਪੀੜਤ ਖੇਤਰ ਦਾ ਜਾਇਜ਼ਾ ਲਿਆ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਮਾਲ ਵਿਭਾਗ ਦੇ ਅਧਿਕਾਰੀਆਂ ਨੂੰ ਕਹਿਤਾ ਗਿਰਦੌਰੀਆਂ ਕਰਨ ਵਾਸਤੇ ਤੇ ਤੁਹਾਡੇ ਨੁਕਸਾਨ ਦੀ ਇੱਕ ਇੱਕ ਪਾਈ ਅਸੀਂ ਤੁਹਾਨੂੰ ਦੇਵਾਂਗੇ। ਉਧਰ ਹਰਦੀਪ ਸਿੰਘ ਮੁੰਡੀਆਂ ਸਾਹਿਬ ਆ ਜਿਹੜੇ, ਉਹ ਵੀ ਗਏ ਸੀ, ਇਧਰ ਲਾਲਜੀਤ ਸਿੰਘ ਭੁੱਲਰ ਵੀ ਜਾ ਕੇ ਆਏ ਆ। ਮਤਲਬ ਵੱਖ-ਵੱਖ ਕੈਬਨਿਟ ਮੰਤਰੀ ਵੱਖ-ਵੱਖ ਪੀੜਤ ਲੋਕਾਂ ਨੂੰ ਮਿਲ ਕੇ ਆਏ ਆ। ਪਰ ਗੱਲ ਇਹ ਜੀ ਕਿ ਹੁਣ ਪਾਣੀ ਪਿੱਛੋਂ ਆ ਹੀ ਬਹੁਤ ਰਿਹਾ, ਇਹ ਗੱਲ ਸੰਭਵ ਹੀ ਹੈ ਨਹੀਂ ਕਿ ਵੀ ਭਾਈ ਜਿੰਨਾ ਹਿਮਾਚਲ ਵੱਲੋਂ ਪਾਣੀ ਆ ਰਿਹਾ। ਦੇਖੋ, ਹਿਮਾਚਲ ਦਾ ਪਾਣੀ ਕਿੱਥੇ ਆਉਣਾ? ਡੈਮਾਂ 'ਚ। ਡੈਮਾਂ ਦੇ ਗੇਟ ਖੋਲ੍ਹਣੇ ਪੈਣੇ ਆ ਕਿਉਂਕਿ ਉਹ ਖਤਰੇ ਦੇ ਨਿਸ਼ਾਨ ਦੇ ਉੱਤੇ ਆ, ਕਈ ਤਾਂ ਖਤਰੇ ਦੇ ਨਿਸ਼ਾਨ ਤੋਂ 2-2 ਫੁੱਟ ਉੱਤੇ ਆ। ਉਹਨਾਂ ਨੇ ਗੇਟ ਖੋਲ੍ਹਣੇ ਪੈਣੇ ਤਾਂ ਉਹ ਦਰਿਆਵਾਂ 'ਚ ਪਾਣੀ ਆ ਜਾਣਾ। ਜਦੋਂ ਸਤਲੁਜ ਤੇ ਬਿਆਸ 'ਚ ਪਾਣੀ ਆਉਂਦਾ ਤੇ ਫਿਰ ਉਹਨੇ ਛੱਲ ਮਾਰਨੀ, ਬੰਨ੍ਹ ਟੁੱਟਣੇ ਤੇ ਖੇਤਾਂ 'ਚ, ਪਿੰਡਾਂ 'ਚ ਵੜ ਜਾਣਾ। ਸਥਿਤੀ ਇਹ ਹੈਗੀ ਆ। ਹੁਣ ਇਹ ਤਾਂ ਪਿੱਛੋਂ ਮੀਂਹ ਪੈਣਾ ਹਟੇ ਤੇ ਆਪਣੇ ਅਗਾਊਂ ਪ੍ਰਬੰਧ ਭਵਿੱਖ ਦੇ ਲਈ ਹੋਰ ਤਰੀਕੇ ਦੇ ਹੋਣ ਤੇ ਦਰਿਆਈ ਖੇਤਰ ਦੇ ਲੋਕਾਂ ਦੇ ਵਾਸਤੇ ਸਹੂਲਤਾਂ ਵੀ ਹੋਣ ਤੇ ਸਾਰਾ ਸਾਲ ਉਹਨਾਂ ਦੇ ਲਈ ਚੰਗੀਆਂ ਸਹੂਲਤਾਂ ਪੈਦਾ ਕੀਤੀਆਂ ਜਾਣ, ਸਮੇਂ ਦੀ ਲੋੜ ਤਾਂ ਇਹ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।